ਮੇਰੇ ਕੋਲ ਇੱਕ ਭਾਂਡੇ ਵਿੱਚ ਗਰਮ ਪਾਣੀ ਅਤੇ ਇੱਕ ਟੇਬਲ ਟੈਨਿਸ ਦੀ ਬਾਲ ਹੈ। ਹੁਣ ਮੰਨ ਲਓ ਕਿ ਮੈਂ ਇਸ ਬਾਲ ਨੂੰ ਇੱਕ ਪਾਸੇ ਤੋਂ ਥੋੜ੍ਹਾ ਜਿਹਾ ਪਿਚਕਾ ਦਿੰਦਾ ਹਾਂ ਤੇ ਜਦੋਂ ਮੈਂ ਇਹ ਕਰਦਾ ਹਾਂ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿਹੜਾ ਪਰਿਵਰਤਨ ਹੈ? ਮੈਂ ਇਸ ਦਾ ਆਕਾਰ ਤਾਂ ਬਦਲ ਦਿੱਤਾ, ਪਰ ਇਸ ਦੇ ਮੂਲ ਪਦਾਰਥ ਵਿੱਚ ਕੋਈ ਪਰਿਵਰਤਨ ਨਹੀਂ ਹੋਇਆ, ਕਿਉਂਕਿ ਇਹ ਹਾਲੇ ਵੀ ਪਲਾਸਟਿਕ ਤੋਂ ਹੀ ਬਣੀ ਹੈ। ਇਹ ਅਸਲ ਵਿੱਚ ਇੱਕ ਭੌਤਿਕ ਪਰਿਵਰਤਨ ਹੈ। ਹੁਣ ਮੈਂ ਪਲਾਸਟਿਕ ਦੀ ਇਸ ਵਿਰੂਪਿਤ ਟੇਬਲ ਟੈਨਿਸ ਬਾਲ ਨੂੰ ਗਰਮ ਪਾਣੀ ਦੇ ਅੰਦਰ ਪਾ ਦਿੰਦਾ ਹਾਂ ਅਤੇ ਫਿਰ ਦੇਖਦੇ ਹਾਂ ਕਿ ਕੀ ਹੁੰਦਾ ਹੈ। ਅਸੀਂ ਦੇਖ ਸਕਦੇ ਹਾਂ ਕਿ ਇਹ ਤੁਰੰਤ ਆਪਣੇ ਮੂਲ ਆਕਾਰ ਵਿੱਚ ਵਾਪਸ ਆ ਗਈ। ਪਰ ਇੱਥੇ ਸਵਾਲ ਇਹ ਹੈ ਕਿ ਅਜਿਹਾ ਕਿਉਂ ਹੋਇਆ? ਇਸ ਦਾ ਕਾਰਨ ਇਹ ਹੈ ਕਿ ਪਾਣੀ ਬਹੁਤ ਗਰਮ ਸੀ ਅਤੇ ਇਸ ਗਰਮ ਪਾਣੀ ਦੇ ਕਾਰਨ ਬਾਲ ਦੇ ਅੰਦਰ ਦੀ ਹਵਾ ਵੀ ਗਰਮ ਹੋ ਗਈ ਅਤੇ ਉਹ ਫੈਲ ਗਈ ਤੇ ਫਿਰ ਉਸਨੇ ਬਾਲ ਤੇ ਦਬਾਅ ਪਾਇਆ, ਜਿਸ ਕਾਰਨ ਗੇਂਦ ਆਪਣੇ ਮੂਲ ਰੂਪ ਵਿੱਚ ਵਾਪਸ ਆ ਗਈ। ਇਸ ਤਰ੍ਹਾਂ ਆਪਾਂ ਦੇਖ ਸਕਦੇ ਹਾਂ ਕਿ ਭੌਤਿਕ ਪਰਿਵਰਤਨ ਜ਼ਿਆਦਾਤਰ ਉਲਟਾਉਣਯੋਗ ਹੁੰਦੇ ਨੇ। ਅਸੀਂ ਪਹਿਲਾਂ ਇੱਕ ਸਧਾਰਨ ਬਾਲ ਲਈ ਅਤੇ ਫਿਰ ਉਸ ਨੂੰ ਪਿਚਕਾ ਦਿੱਤਾ, ਜਿਸ ਨਾਲ ਉਸ ਦਾ ਆਕਾਰ ਬਦਲ ਗਿਆ, ਜੋ ਕਿ ਇੱਕ ਭੌਤਿਕ ਪਰਿਵਰਤਨ ਹੈ। ਇਸ ਤੋਂ ਬਾਅਦ ਜਦੋਂ ਅਸੀਂ ਉਸ ਵਿਰੂਪਿਤ ਬਾਲ ਨੂੰ ਗਰਮ ਪਾਣੀ ਵਿੱਚ ਪਾਇਆ ਤਾਂ ਗੇਂਦ ਆਪਣੇ ਮੂਲ ਆਕਾਰ ਵਿੱਚ ਵਾਪਸ ਆ ਗਈ। ਇਸ ਤਰ੍ਹਾਂ ਇਹ ਇੱਕ ਭੌਤਿਕ ਪਰਿਵਰਤਨ ਹੈ ਜੋ ਉਲਟਾਉਣਯੋਗ ਵੀ ਹੈ। ਇੱਥੇ ਕੋਈ ਨਵਾਂ ਪਦਾਰਥ ਨਹੀਂ ਬਣਿਆ, ਬਸ ਬਾਲ ਦੇ ਆਕਾਰ ਵਿੱਚ ਪਰਿਵਰਤਨ ਹੋਇਆ ਹੈ। ਆਓ ਹੁਣ ਇੱਕ ਹੋਰ ਉਦਾਹਰਨ ਦੇਖਦੇ ਹਾਂ। ਇਸ ਚਿੱਤਰ ਵਿੱਚ ਤੁਸੀਂ ਕੁਝ ਖਰਾਬ ਹੋ ਚੁੱਕੇ ਜਾਂ ਸੜ ਚੁੱਕੇ ਫਲਾਂ ਜਾਂ ਭੋਜਨ ਨੂੰ ਦੇਖ ਸਕਦੇ ਹੋ। ਜਦੋਂ ਭੋਜਨ ਸੜ ਜਾਂਦਾ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਖਰਾਬ ਹੋ ਗਿਆ ਹੈ ਤੇ ਹੁਣ ਉਸ ਨੂੰ ਖਾਧਾ ਨਹੀਂ ਜਾ ਸਕਦਾ। ਅਜਿਹਾ ਉਦੋਂ ਹੁੰਦਾ ਹੈ ਜਦੋਂ ਬੈਕਟੀਰੀਆ ਜਾਂ ਉੱਲੀ ਵਰਗੇ ਸੂਖਮ ਜੀਵ ਭੋਜਨ ਤੇ ਜਮ੍ਹਾਂ ਹੋਣ ਲੱਗਦੇ ਨੇ ਜਾਂ ਉੱਗਣ ਲੱਗਦੇ ਨੇ। ਇਹ ਸੂਖਮ ਜੀਵ ਭੋਜਨ ਨੂੰ ਵਿਭਿੰਨ ਪ੍ਰਕਾਰ ਦੇ ਪਦਾਰਥਾਂ ਵਿੱਚ ਤੋੜ ਦਿੰਦੇ ਨੇ, ਜਿਸ ਕਰਕੇ ਭੋਜਨ ਤੋਂ ਦੁਰਗੰਧ ਆਉਣ ਲੱਗ ਜਾਂਦੀ ਹੈ ਅਤੇ ਉਸ ਦਾ ਸਵਾਦ ਵੀ ਬਦਲ ਜਾਂਦਾ ਹੈ ਅਤੇ ਉਹ ਖਰਾਬ ਹੋ ਜਾਂਦਾ ਹੈ। ਇਸ ਲਈ ਇਹ ਇੱਕ ਰਸਾਇਣਿਕ ਪਰਿਵਰਤਨ ਹੁੰਦਾ ਹੈ, ਕਿਉਂਕਿ ਭੋਜਨ ਹੁਣ ਅਲੱਗ ਗੁਣਾਂ ਵਾਲੇ ਨਵੇਂ ਪਦਾਰਥ ਵਿੱਚ ਬਦਲ ਗਿਆ ਹੈ। ਭੌਤਿਕ ਪਰਿਵਰਤਨ ਦੇ ਉਲਟ, ਜਿਨ੍ਹਾਂ ਨੂੰ ਗਰਮ ਜਾਂ ਠੰਡਾ ਕਰਨ ਵਰਗੇ ਕੰਮਾਂ ਦੁਆਰਾ ਆਸਾਨੀ ਨਾਲ ਉਲਟਾਇਆ ਜਾ ਸਕਦਾ ਹੈ, ਰਸਾਇਣਿਕ ਪਰਿਵਰਤਨ ਨੂੰ ਉਲਟਾਇਆ ਨਹੀਂ ਜਾ ਸਕਦਾ। ਇਸ ਲਈ ਇੱਥੇ ਵੀ ਖਰਾਬ ਹੋਏ ਭੋਜਨ ਨੂੰ ਉਸ ਦੀ ਮੂਲ ਸਥਿਤੀ ਵਿੱਚ ਵਾਪਸ ਨਹੀਂ ਲਿਆਇਆ ਜਾ ਸਕਦਾ, ਉਸ ਨੂੰ ਤਾਜ਼ਾ ਨਹੀਂ ਬਣਾਇਆ ਜਾ ਸਕਦਾ। ਪਰ ਸਾਨੂੰ ਇੱਥੇ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਰੇ ਰਸਾਇਣਿਕ ਪਰਿਵਰਤਨ ਖਰਾਬ ਨਹੀਂ ਹੁੰਦੇ। ਉਦਾਹਰਨ ਲਈ, ਜਦੋਂ ਆਪਾਂ ਖਾਣਾ ਪਕਾਉਂਦੇ ਹਾਂ ਤਾਂ ਤਾਪਮਾਨ ਦੇ ਕਾਰਨ ਉਸ ਵਿੱਚ ਰਸਾਇਣਿਕ ਪਰਿਵਰਤਨ ਹੁੰਦਾ ਹੈ, ਜਿਸ ਨਾਲ ਉਸ ਦਾ ਸਵਾਦ ਵਧਿਆ ਵਧੀਆ ਹੋ ਜਾਂਦਾ ਹੈ ਅਤੇ ਉਹ ਆਸਾਨੀ ਨਾਲ ਪਚਣ ਲਾਇਕ ਵੀ ਹੋ ਜਾਂਦਾ ਹੈ, ਠੀਕ ਹੈ। ਪਰ ਇਸ ਦੇ ਉਲਟ ਜਦੋਂ ਭੋਜਨ ਖਰਾਬ ਹੋ ਜਾਂਦਾ ਹੈ ਜਾਂ ਉਹ ਸੜ ਜਾਂਦਾ ਹੈ ਤਾਂ ਉਸ ਨੂੰ ਖਾਧਾ ਨਹੀਂ ਜਾ ਸਕਦਾ ਅਤੇ ਇਸ ਤਰ੍ਹਾਂ ਦੇ ਭੋਜਨ ਨੂੰ ਸਾਨੂੰ ਸੁੱਟ ਦੇਣਾ ਚਾਹੀਦਾ ਹੈ।